ਭਾਰਤ ਤੇ ਪਾਕਿਸਤਾਨ ਵਿਚਾਲੇ ਹਥਿਆਰਾਂ ਵਾਲੀ ਜੰਗ ਭਾਵੇਂ ਰੁਕ ਗਈ ਹੈ, ਪਰ ਜ਼ੁਬਾਨੀ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ। ਭਾਵੇਂ ਕਿ ਡੋਨਲਡ ਟਰੰਪ ਦੇ ਵਿਚਾਲੇ ਪੈਣ ਮਗਰੋਂ ਸੀਜ਼ ਫਾਇਰ ਹੋ ਗਿਆ, ਪਰ ਦੋਹਾਂ ਮੁਲਕਾਂ ਦੇ ਜੋ ਆਗੂ ਨੇ ਉਹਨਾਂ ਵੱਲੋਂ ਜੋ ਭਾਸ਼ਾ ਵਰਤੀ ਜਾ ਰਹੀ ਹੈ, ਜੋ ਬਿਆਨ ਦਿੱਤੇ ਜਾ ਰਹੇ ਨੇ, ਉਹ ਸੀਜ਼ ਫਾਇਰ ਦੇ ਤਾਂ ਬਿਲਕੁਲ ਪਰੇ ਨੇ। ਮੈਂ ਗੱਲ ਇਸ ਕਰਕੇ ਕਹਿ ਰਿਹਾ ਕਿ ਜਦੋਂ ਇਹ ਸੀਜ਼ ਫਾਇਰ ਹੋਇਆ ਭਾਰਤ ਪਾਕਿਸਤਾਨ ਦੇ ਵਿਚਾਲੇ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਕਿਸਤਾਨ ਸਣੇ ਪੂਰੀ ਦੁਨੀਆ ਨੂੰ ਇੱਕ ਸਖਤ ਸੰਦੇਸ਼ ਦਿੱਤਾ ਕਿ ਭਾਰਤ ਕਿਸੇ ਵੀ ਤਰ੍ਹਾਂ ਦੇ ਅੱਤਵਾਦ ਨੂੰ ਨਹੀਂ ਸਹੇਗਾ। ਜੇਕਰ ਅੱਤਵਾਦੀ ਆਉਂਦੇ ਨੇ, ਜੇਕਰ ਪਾਕਿਸਤਾਨ ਦੀ ਜ਼ਮੀਨ ਵਰਤੀ ਜਾਂਦੀ ਹੈ ਤਾਂ ਇਸ ਨੂੰ ਜੰਗ ਮੰਨਿਆ ਜਾਏਗਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਭਾਰਤ ਨੇ ਇਹ ਜੋ ਆਪਰੇਸ਼ਨ ਸਿੰਦੂਰ ਹੈ ਇਸ ਨੂੰ ਬੰਦ ਨਹੀਂ ਕੀਤਾ, ਸਗੋਂ ਇਸ ਨੂੰ ਮੁਲਤਵੀ ਕੀਤਾ ਹੈ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਆਪਣਾ ਭਾਸ਼ਣ ਦਿੱਤਾ ਸੀ ਦੇਸ਼ ਦੇ ਨਾਮ, ਉਹ ਬੇਹੱਦ ਸਖਤ ਸੀ ਤੇ ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਇਸ ਦੇ ਚਰਚੇ ਹੋਣ ਲੱਗੇ। ਇਸ ਤੋਂ ਬਾਅਦ ਸਭ ਤੋਂ ਅਹਿਮ ਗੱਲ, ਜਿਸ ਗੱਲ ਦੀ ਸਾਰਿਆਂ ਨੂੰ ਉਡੀਕ ਸੀ ਕਿ ਪਾਕਿਸਤਾਨ ਕੀ ਕਹਿੰਦਾ, ਉਹ ਗੱਲ ਵੱਖ ਹੈ ਕਿ ਪਾਕਿਸਤਾਨ ਦੇ ਜੋ ਆਗੂ ਨੇ, ਚਾਹੇ ਪਾਕਿਸਤਾਨ ਦੀ ਅਸੈਂਬਲੀ ਹੋਵੇ, ਪਾਕਿਸਤਾਨ ਦੀਆਂ ਸੜਕਾਂ ਹੋਣ ਜਾਂ ਪਾਕਿਸਤਾਨ ਦੀ ਮੀਡੀਆ ਹੋਵੇ, ਉੱਥੇ ਖੜ੍ਹ ਕੇ ਜ਼ਰੂਰ ਆਪਣਾ ਜੋ ਸੀਨਾ ਠੋਕਦੇ ਨੇ, ਇਹ ਕਹਿੰਦੇ ਨੇ ਕਿ ਭਾਰਤ ਨੂੰ ਅਸੀਂ ਹਰਾ ਦਿੱਤਾ, ਭਾਰਤ ਨੂੰ ਪਿਛਾਂਹ ਨੂੰ ਧੱਕ ਦਿੱਤਾ, ਸਾਡੀਆਂ ਫੌਜਾਂ ਨੇ ਬੜਾ ਕਮਾਲ ਕਰ ਦਿੱਤਾ। ਉਹ ਇੱਕ ਵੱਖ ਕਹਾਣੀ ਹੈ ਕਿ ਕਿਸ ਨੇ ਕਿਸ ਨੂੰ ਪਿਛਾਂਹ ਧੱਕ ਦਿੱਤਾ, ਉਹ ਇੱਕ ਵੱਖ ਕਹਾਣੀ ਹੈ। ਪਰ ਪਾਕਿਸਤਾਨ ਦੇ ਵਿੱਚ ਜੋ ਆਗੂ ਨੇ ਉਹ ਤਾਂ ਇਹੀ ਕਹਿ ਰਹੇ ਨੇ ਕਿ ਅਸੀਂ ਦੇਖੋ ਜੀ ਭਾਰਤ ਨੂੰ ਗੋਡੇ ਟੇਕਣ ਦੇ ਲਈ ਮਜਬੂਰ ਕਰ ਦਿੱਤਾ, ਪਰ ਸੱਚਾਈ ਕੁਝ ਹੋਰ ਹੈ, ਇਹ ਅਸੀਂ ਸਾਰੇ ਜਾਣਦੇ ਹਾਂ। ਇਸੀ ਕੜੀ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਨੂੰ ਸੰਬੋਧਨ ਕੀਤਾ, ਉਸ ਵੇਲੇ ਵੀ ਉਹਨਾਂ ਨੇ ਕਿਹਾ ਕਿ ਹੁਣ ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਸਾਡੇ ਜੋ ਸਿਟੀਜ਼ਨ ਨੇ ਜੇਕਰ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ, ਅਸੀਂ ਉਸ ਨੂੰ ਜੰਗ ਹੀ ਮੰਨਾਂਗੇ। ਉਸ ਤੋਂ ਬਾਅਦ PMModi Punjab ਆਉਂਦੇ ਨੇ, ਕਿਉਂਕਿ ਪਾਕਿਸਤਾਨ ਲਗਾਤਾਰ ਇਹ ਮੀਡੀਆ ਦੇ ਵਿੱਚ ਝੂਠ ਪ੍ਰਚਾਰ ਕਰ ਰਿਹਾ ਸੀ ਕਿ ਭਾਰਤ ਦੇ ਕਈ ਏਅਰਬੇਸ ਪਾਕਿਸਤਾਨ ਨੇ ਆਪਣੇ ਨਿਸ਼ਾਨੇ ਤੇ ਲਏ ਤੇ ਉੱਥੇ ਨੁਕਸਾਨ ਕੀਤਾ। ਇਸੇ ਨੂੰ ਮਕਸਦ ਜਾਣਦੇ ਹੋਏ ਭਾਰਤ ਦੇ ਪ੍ਰਧਾਨ ਮੰਤਰੀ ਪੰਜਾਬ ਪਹੁੰਚੇ, ਪੰਜਾਬ ਦਾ ਜੋ ਆਦਮਪੁਰ ਏਅਰਬੇਸ ਹੈ ਉੱਥੇ ਪਹੁੰਚੇ, ਉੱਥੇ ਦੇ ਜੋ ਏਅਰ ਫੋਰਸ ਦੇ ਜੋ ਜਵਾਨ ਸੀ ਉਹਨਾਂ ਦੇ ਵਿਚਾਲੇ ਗਏ, ਉਹਨਾਂ ਦੇ ਵਿਚਾਲੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਤੇ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਇਹ ਦੇਖ ਲਏ ਕਿ ਜਿਸ ਭਾਰਤ ਦੇ ਜਿਨ੍ਹਾਂ ਏਅਰਬੇਸਿਸ ਦੀ ਉਹ ਗੱਲ ਕਰ ਰਿਹਾ ਸੀ ਉਹ ਏਅਰਬੇਸ ਕਿਸ ਹਾਲਤ ਵਿੱਚ ਨੇ। ਯਾਨੀ ਕਿ ਇਹ ਮੈਸੇਜ ਦੇਣ ਦੀ ਕੋਸ਼ਿਸ਼ ਸੀ ਕਿ ਤੁਸੀਂ ਜਿਨ੍ਹਾਂ ਏਅਰਬੇਸ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਕਹਿ ਰਹੇ ਹੋ ਉਹ ਏਅਰਬੇਸ ਬਿਲਕੁਲ ਸਹੀ ਨੇ, ਫਿਟ ਐਂਡ ਫਾਈਨ ਨੇ, ਉਡਾਨਾਂ ਭਰਨ ਦੇ ਲਈ ਇੱਥੇ ਜਹਾਜ਼ ਕਿਸੇ ਵੀ ਵੇਲੇ ਉੱਡ ਸਕਦੇ ਨੇ, ਕਿਸੇ ਵੇਲੇ ਲੈਂਡ ਕਰ ਸਕਦੇ ਨੇ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਆਦਮਪੁਰ ਪੰਜਾਬ ਦੀਆਂ ਨੇ, ਜਿੱਥੇ PMModi ਨੇ ਪੂਰੀ ਦੁਨੀਆ ਨੂੰ ਸੰਦੇਸ਼ ਦਿੱਤਾ ਕਿ ਸਾਡਾ ਬਿਲਕੁਲ ਮਿਨੀਮਮ ਨੁਕਸਾਨ ਹੋਇਆ, ਜਿਸ ਦਾ ਪਾਕਿਸਤਾਨ ਦਾਅਵਾ ਕਰ ਰਿਹਾ ਕਿ ਭਾਰਤ ਨੂੰ ਅਸੀਂ ਵੱਡਾ ਨੁਕਸਾਨ ਕੀਤਾ। ਇਸ ਤੋਂ ਬਾਅਦ ਕਿਉਂਕਿ ਅਸੀਂ PMModi ਦਾ ਸੰਬੋਧਨ ਤੁਸੀਂ ਸੁਣ ਹੀ ਲਿਆ ਸੀ, ਪਰ ਆਦਮਪੁਰ ਜਾ ਕੇ ਜੋ ਉਹਨਾਂ ਨੇ ਫੋਰਸਿਸ ਦਾ ਜੋ ਹੌਸਲਾ ਅਫਜ਼ਾਈ ਕੀਤੀ, ਦੇਸ਼ ਵਾਸੀਆਂ ਦੇ ਨਾਮ ਮੁੜ ਕੇ ਸੰਦੇਸ਼ ਦਿੱਤਾ, ਉਹ ਤੁਹਾਨੂੰ ਸੁਣਾਉਣਾ ਜ਼ਰੂਰੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਖਤ ਸੰਦੇਸ਼ ਦਿੰਦੇ ਹੋਏ ਕਿਹਾ ਕਿ ਪਾਕਿਸਤਾਨ ਆਪਣੇ ਜੋ ਕਾਲੇ ਕਾਰੇ ਨੇ ਉਸ ਦੇ ਉੱਪਰ ਠੱਲ ਲਾਵੇ, ਨਹੀਂ ਤਾਂ ਮੁੜ ਕੇ ਉਹੀ ਕਾਰਵਾਈ ਹੋਏਗੀ ਜੋ 7 ਤੋਂ ਲੈ ਕੇ 10 ਮਈ ਦੇ ਵਿਚਾਲੇ ਹੋਈ ਸੀ।
भारत में निर्दोष लोगों का खून बहाने का एक ही अंजाम होगा, विनाश और महाविनाश। जिस पाकिस्तानी सेना के भरोसे ये आतंकी बैठे थे, भारत की सेना, भारत की एयरफोर्स और भारत की नेवी ने उस पाकिस्तानी सेना को भी धूल चटा दी है।
भारत माता की जय! भारत माता की जय! भारत माता की जय!
आपने पाकिस्तानी फौज को भी बता दिया है, पाकिस्तान में ऐसा कोई ठिकाना नहीं है जहां बैठकर आतंकवादी चैन की सांस ले सके। हम घर में घुसकर मारेंगे और बचने का एक मौका तक नहीं देंगे। हमारी मिसाइलें, उनके बारे में तो सोचकर पाकिस्तान को कई दिन तक नींद नहीं आएगी।
ਹਾਲਾਂਕਿ PMModi ਇਹ ਵਾਰ-ਵਾਰ ਕਹਿ ਰਹੇ ਨੇ ਕਿ ਪਾਕਿਸਤਾਨ ਨਿਊਕਲੀਅਰ ਦੀ ਬਲੈਕਮੇਲਿੰਗ ਸਾਡੇ ਸਾਹਮਣੇ ਨਾ ਦਿਖਾਵੇ, ਅਸੀਂ ਇਸ ਦਾ ਵੀ ਮਾਕੂਲ ਜਵਾਬ ਦੇਣਾ ਹੈ। ਪਰ ਜਿਸ ਗੱਲ ਤੇ ਅਸੀਂ ਆ ਰਹੇ ਸੀ ਕਿ ਭਾਰਤ ਨੇ ਜਿਸ ਹਿਸਾਬ ਨਾਲ ਪਾਕਿਸਤਾਨ ਦੇ ਖਿਲਾਫ ਕਾਰਵਾਈ ਕੀਤੀ, ਉਸ ਤੋਂ ਬਾਅਦ ਪਾਕਿਸਤਾਨ ਦਾ ਕੀ ਹਾਲ ਹੋਇਆ ਸਾਰੀ ਦੁਨੀਆ ਜਾਣਦੀ ਹੈ। ਉਸੇ ਦੇ ਜਵਾਬ ਦੇ ਵਿੱਚ ਪਾਕਿਸਤਾਨ ਵੀ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੀ ਗੱਲ ਕਹਿ ਰਿਹਾ ਹੈ। ਪਰ ਜੋ ਪਾਕਿਸਤਾਨ ਦਾ ਵਿਦੇਸ਼ ਮੰਤਰਾਲਾ, ਮਿਨਿਸਟਰੀ ਆਫ ਫੋਰਨ ਅਫੇਅਰਸ, ਉਸ ਨੇ ਬਿਆਨ ਜਾਰੀ ਕੀਤਾ ਜਿਹਦੇ ਵਿੱਚ ਲੰਬਾ ਚੌੜਾ ਉਸਨੇ ਆਪਣਾ ਭਾਸ਼ਣ ਲਿਖਿਆ, ਜਿਸ ਦੇ ਮੁਤਾਬਕ ਉਸਦੇ ਕੁਝ ਲਾਈਨਾਂ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜਿਸ ਦੇ ਵਿੱਚ ਉਹ ਭਾਰਤ ਨੂੰ ਜੋ ਗਿੱਦੜ ਧਮਕੀਆਂ ਦੇ ਰਿਹਾ ਉਹ ਵੀ ਹੈ ਤੇ ਉਸ ਤੋਂ ਇਲਾਵਾ ਆਪਣੀ ਜੋ ਸਟੈਂਡ ਹੈ ਉਸ ਨੂੰ ਬੜਾ ਫਰਮਲੀ ਰੱਖ ਰਿਹਾ ਹੈ, ਇਹ ਕਹਿੰਦੇ ਹੋਏ ਕਿ ਇਸ ਤਰ੍ਹਾਂ ਮੰਨਦੇ ਹੋਏ ਕਿ ਜੋ ਇਸ ਸੀਜ਼ ਫਾਇਰ ਹੋਇਆ ਉਹ ਭਾਰਤ ਨੇ ਇਸ ਦੀ ਇੱਛਾ ਜਤਾਈ ਸੀ, ਪਾਕਿਸਤਾਨ ਨੇ ਨਹੀਂ। ਖੈਰ, ਜੋ ਪਾਕਿਸਤਾਨ ਦਾਅਵਾ ਕਰ ਰਿਹਾ ਉਹ ਤੁਹਾਨੂੰ ਸੁਣਾਉਣਾ ਦਿਖਾਉਣਾ ਲਾਜ਼ਮੀ ਹੈ। ਜੋ ਸਟੇਟਮੈਂਟ ਜਾਰੀ ਹੋਈ, ਉਹ ਸਟੇਟਮੈਂਟ ਦੀਆਂ ਕੁਝ ਗੱਲਾਂ ਅਸੀਂ ਲੈ ਕੇ ਤੁਹਾਡੇ ਸਾਹਮਣੇ ਆਏ ਜੋ ਪਾਕਿਸਤਾਨ ਭਾਰਤ ਨੂੰ ਜਵਾਬ ਦਿੰਦਾ ਨਜ਼ਰ ਆ ਰਿਹਾ। ਸਭ ਤੋਂ ਪਹਿਲੀ ਗੱਲ ਤੁਹਾਨੂੰ ਅਸੀਂ ਦੱਸੀਏ ਜਿਸ ਦੇ ਵਿੱਚ ਕਿ ਭਾਰਤ ਨੂੰ ਪਾਕਿਸਤਾਨ ਨੇ ਜਵਾਬ ਦਿੱਤਾ ਹੈ। ਪਾਕਿਸਤਾਨ ਨੇ ਕਿਹਾ ਕਿ ਭਾਰਤ ਕੋਈ ਗਲਤੀ ਨਾ ਕਰੇ, ਅਸੀਂ ਆਉਣ ਵਾਲੇ ਦਿਨਾਂ 'ਚ ਇਸ ਸਬੰਧ 'ਚ ਭਾਰਤੀ ਕਾਰਵਾਈ ਅਤੇ ਵਤੀਰੇ ਦੀ ਬਰੀਕੀ ਨਾਲ ਸਮੀਖਿਆ ਕਰਾਂਗੇ। ਮਤਲਬ ਇਹ ਕਿ ਇਸ ਨੂੰ ਇਸ ਤਰ੍ਹਾਂ ਸਮਝੋ ਕਿ ਭਾਰਤ ਨੇ ਜਿਵੇਂ ਆਪਣੇ ਭਾਸ਼ਣ ਦੇ ਵਿੱਚ ਕਿਹਾ ਸੀ, PMModi ਨੇ ਭਾਸ਼ਣ 'ਚ ਕਿਹਾ ਸੀ ਕਿ ਪਾਕਿਸਤਾਨ ਦੀਆਂ ਜਿੰਨੀਆਂ ਵੀ ਹਰਕਤਾਂ ਨੇ ਇਸ ਤੋਂ ਬਾਅਦ, ਸੀਜ਼ ਫਾਇਰ ਤੋਂ ਬਾਅਦ, ਅਸੀਂ ਉਸ ਨੂੰ ਵਾਚ ਕਰਾਂਗੇ। ਇਸੇ ਦੇ ਜਵਾਬ ਦੇ ਵਿੱਚ, ਇਸੇ ਦੀ ਭਾਸ਼ਾ ਦੇ ਵਿੱਚ ਪਾਕਿਸਤਾਨ ਨੇ ਜਵਾਬ ਦਿੱਤਾ ਕਿ ਭਾਰਤ ਕੋਈ ਗਲਤੀ ਨਾ ਕਰੇ, Make No Mistake. ਸੋਚੋ ਕਿ ਕਿਸ ਮੂੰਹ ਦੀ ਖਾਣ ਤੋਂ ਬਾਅਦ ਪਾਕਿਸਤਾਨ ਕਿਸ ਤਰ੍ਹਾਂ ਦੇ ਆਪਣੇ ਬਿਆਨ ਦਿੰਦਾ, ਜਿਸ ਵਿੱਚ ਉਹ ਕਹਿ ਰਿਹਾ ਕਿ ਗਲਤੀਆਂ ਨਾ ਕਰੋ, ਇਸ ਸਬੰਧ 'ਚ ਅਸੀਂ ਭਾਰਤੀ ਕਾਰਵਾਈ ਜੋ ਵੀ ਹੋਏਗੀ ਅਸੀਂ ਉਸ ਨੂੰ ਕਲੋਜ਼ਲੀ ਵਾਚ ਕਰ ਰਹੇ ਹਾਂ, ਉਸ ਤੋਂ ਬਾਅਦ ਉਸ ਦੇ ਵਤੀਰੇ ਨੂੰ ਅਸੀਂ ਬਰੀਕੀ ਨਾਲ ਸਮੀਖਿਆ ਕਰਾਂਗੇ। ਸੋਚੋ, ਅਜਿਹਾ ਮੁਲਕ ਜਿਸ ਦੇ ਟਿਕਾਣਿਆਂ ਦੇ ਉੱਪਰ ਭਾਰਤ ਨੇ ਵੜ ਕੇ ਹਮਲਾ ਕੀਤਾ ਹੋਵੇ, ਖਾਸ ਕਰਕੇ ਅੱਤਵਾਦੀਆਂ ਟਿਕਾਣਿਆਂ ਦੇ ਉੱਪਰ, ਜਿਸ ਤੋਂ ਬਾਅਦ ਬੁਖਲਾਇਆ ਪਾਕਿਸਤਾਨ ਇਸ ਤਰ੍ਹਾਂ ਦਾ ਬਿਆਨ ਦੇ ਰਿਹਾ। ਇਸ ਤੋਂ ਬਾਅਦ ਸੀਜ਼ ਫਾਇਰ ਵਾਲੀ ਗੱਲ ਤੇ ਆਉਂਦੇ ਹਾਂ। ਪਾਕਿਸਤਾਨ ਤੇ ਭਾਰਤ ਦੇ ਵਿੱਚ ਸੀਜ਼ ਫਾਇਰ ਕਿੰਨੀ ਜਲਦੀ ਅਤੇ ਕਿੰਨੇ ਜਦੋਂ ਲੱਗਿਆ ਕਿ ਇਹ ਮਾਮਲਾ ਹੋਰ ਵੱਧ ਗਿਆ, ਬਹੁਤ ਹੀ ਤੇਜ਼ੀ ਨਾਲ ਸੀਜ਼ ਫਾਇਰ ਦੀ ਕਵਾਇਦ ਕੀਤੀ ਗਈ ਤੇ ਸੀਜ਼ ਫਾਇਰ ਹੋ ਵੀ ਗਿਆ। ਡੋਨਲਡ ਟਰੰਪ ਹੋਰਾਂ ਨੇ ਵਿਚਾਲੇ ਪੈ ਕੇ ਇਹ ਦਾਅਵਾ ਕੀਤਾ ਕਿ ਅਸੀਂ ਸੀਜ਼ ਫਾਇਰ ਕਰਵਾਇਆ। ਭਾਰਤ ਨੇ ਜ਼ਰੂਰ ਇਹ ਕਿਹਾ ਕਿ ਪਾਕਿਸਤਾਨ ਚਾਹੇ ਅਮਰੀਕਾ ਹੋਵੇ, ਚਾਹੇ ਸਾਊਦੀ ਮੁਲਕ, ਮਿਡਲ ਈਸਟ ਦੇ ਮੁਲਕ ਹੋਣ, ਇਸਲਾਮਿਕ ਮੁਲਕ ਹੋਣ, ਉਹਨਾਂ ਕੋਲ ਜਾ ਕੇ ਇਹ ਹੱਥ ਅੱਡਿਆ ਸੀ ਕਿ ਭਾਰਤ ਕੋਲੋਂ ਸੀਜ਼ ਫਾਇਰ ਕਰਵਾਓ, ਨਹੀਂ ਤਾਂ ਨੁਕਸਾਨ ਜ਼ਿਆਦਾ ਹੋ ਜਾਏਗਾ। ਇਸ ਦਾ ਜਵਾਬ ਵੀ ਪਾਕਿਸਤਾਨ ਨੇ ਦਿੱਤਾ ਹੈ। ਪਾਕਿਸਤਾਨ ਕਹਿੰਦਾ ਹੈ ਇਸ ਸਟੇਟਮੈਂਟ ਦੇ ਵਿੱਚ, ਪਾਕਿਸਤਾਨ ਕਹਿੰਦਾ ਹੈ ਕਿ ਪਾਕਿਸਤਾਨ ਸੀਜ਼ ਫਾਇਰ ਅਤੇ ਖੇਤਰ ਵਿੱਚ ਤਣਾਅ ਘੱਟ ਕਰਨ ਦਾ ਹਾਮੀ ਹੈ। ਯਾਨੀ ਇਸ ਤੋਂ ਗੱਲ ਤੋਂ ਤੇ ਸਾਫ਼ ਨਜ਼ਰ ਆ ਰਿਹਾ ਕਿ ਪਾਕਿਸਤਾਨ ਸੀਜ਼ ਫਾਇਰ ਚਾਹੁੰਦਾ ਸੀ। ਅੱਗੇ ਕਹਿੰਦਾ ਕਿ ਇਹ ਕਈ ਮਿੱਤਰ ਮੁਲਕਾਂ ਦੀਆਂ ਕੋਸ਼ਿਸ਼ਾਂ ਦਾ ਨਤੀਜਾ ਹੈ, ਯਾਨੀ ਇਹ ਗੱਲ ਵੀ ਤੈਅ ਹੋ ਜਾਂਦੀ ਕਿ ਕਈ ਮੁਲਕਾਂ ਤੱਕ ਇਹਨੇ ਪਹੁੰਚ ਕੀਤੀ ਸੀ। ਅੱਗੇ ਕਹਿੰਦਾ ਕਿ ਜੰਗਬੰਦੀ ਦੀ ਇੱਛਾ ਨੂੰ ਪਾਕਿਸਤਾਨ ਨਾਲ ਜੋੜਨਾ ਝੂਠ ਹੈ। ਮਤਲਬ ਕਿ ਜਿਸ ਬਾਰੇ ਪੂਰੀ ਦੁਨੀਆ 'ਚ ਇਹ ਸਾਬਤ ਹੋ ਗਿਆ ਕਿ ਪਾਕਿਸਤਾਨ ਨੇ ਗੋਡੇ ਟੇਕ ਦਿੱਤੇ ਨੇ, ਉਸ ਨੂੰ ਝੁਠਲਾ ਰਿਹਾ ਪਾਕਿਸਤਾਨ ਇਹ ਕਹਿੰਦੇ ਹੋਏ ਕਿ ਸਾਡੀ ਕੋਈ ਇੱਛਾ ਨਹੀਂ ਸੀ ਸੀਜ਼ ਫਾਇਰ ਦੀ, ਉਹ ਤਾਂ ਭਾਰਤ ਚਾਹੁੰਦਾ ਸੀ। ਖੈਰ, ਕੌਣ ਚਾਹੁੰਦਾ ਸੀ, ਕੌਣ ਨਹੀਂ ਚਾਹੁੰਦਾ ਸੀ, ਉਹ ਜੋ ਅੱਗੇ ਅਸੀਂ ਆਪਣੀਆਂ ਕੁਝ ਤਸਵੀਰਾਂ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਇਸ ਗੱਲ ਦੀ ਸਮਝ ਆ ਜਾਣੀ ਹੈ। ਅਗਲੀ ਗੱਲ ਕੀ ਕਹਿੰਦਾ ਪਾਕਿਸਤਾਨ, ਜੋ ਸਟੇਟਮੈਂਟ ਆਈ, ਸਟੇਟਮੈਂਟ ਦੀ ਅਗਲੀ ਗੱਲ, ਹਾਲਾਂਕਿ ਲੰਬੀ ਸਟੇਟਮੈਂਟ ਸੀ, ਅਸੀਂ ਕੁਝ ਗੱਲਾਂ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਤੇ ਅਗਲੀ ਗੱਲ ਦੇ ਵਿੱਚ ਉਹ ਕਹਿੰਦਾ ਨਜ਼ਰ ਆਉਂਦਾ ਹੈ, ਜਿਸ ਦੇ ਵਿੱਚ ਧਮਕੀ ਵਾਲਾ ਸੁਰ ਵੀ ਨਜ਼ਰ ਆਉਂਦਾ ਹੈ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਕੀ ਕਹਿੰਦਾ ਹੈ। ਪਾਕਿਸਤਾਨ ਕਹਿੰਦਾ ਕਿ ਸ਼ਾਂਤੀ ਨੂੰ ਲੈ ਕੇ ਸਾਡੀ ਵਚਨਬੱਧਤਾ ਨੂੰ ਕਮਜ਼ੋਰੀ ਨਾ ਸਮਝਿਆ ਜਾਵੇ। ਭਵਿੱਖ ਵਿੱਚ ਕਿਸੇ ਤਰ੍ਹਾਂ ਦੀ ਭੜਕਾਹਟ ਦਾ ਮਾਕੂਲ ਜਵਾਬ ਮਿਲੇਗਾ। ਸਾਨੂੰ ਉਮੀਦ ਹੈ ਕਿ ਭਾਰਤ ਸਿਆਸੀ ਮੁਫਾਦਾਂ ਤੋਂ ਉੱਪਰ ਉੱਠ ਕੇ ਆਪਣੇ ਨਾਗਰਿਕਾਂ ਦੀ ਭਲਾਈ ਮੂਹਰੇ ਰੱਖੇਗਾ। ਸੋਚੋ ਕਿ ਉਹ ਪਾਕਿਸਤਾਨ ਜਿਸ ਦੀ ਜ਼ਮੀਨ ਵਰਤ ਕੇ ਅੱਤਵਾਦੀਆਂ ਨੇ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਸ਼ਾਂਤੀ ਨਾਲ ਘੁੰਮ ਰਹੇ ਤੇ ਆਨੰਦ ਮਾਣ ਰਹੇ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਨੂੰ ਧਰਮ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਪਾਕਿਸਤਾਨ ਕਹਿੰਦਾ ਕਿ ਅਸੀਂ ਸ਼ਾਂਤੀ ਦੇ ਪੱਖ ਦੇ ਵਿੱਚ ਹੈਗੇ ਹਾਂ ਤੇ ਭਾਰਤ ਨੂੰ ਧਮਕੀ ਭਰੇ ਲਹਿਜ਼ੇ ਦੇ ਵਿੱਚ ਇਸ ਸਟੇਟਮੈਂਟ 'ਚ ਵੀ ਕਹਿੰਦਾ ਨਜ਼ਰ ਆਉਂਦਾ ਕਿ ਅਸੀਂ ਖੇਤਰ ਦੀ ਸ਼ਾਂਤੀ ਚਾਹੁੰਦੇ ਹਾਂ, ਭਾਰਤ ਇਸ ਨੂੰ ਸਾਡੀ ਕਮਜ਼ੋਰੀ ਨਾ ਸਮਝੇ। ਖੈਰ, ਇਹ ਤਾਂ ਪਾਕਿਸਤਾਨ ਨੇ ਕਹਿਣਾ ਹੀ ਹੁੰਦਾ ਹਰ ਵਾਰ, ਕਿਉਂਕਿ ਪਾਕਿਸਤਾਨ ਦੀ ਹਾਲਤ ਸਭ ਨੂੰ ਪਤਾ ਹੀ ਹੈ। ਅੱਗੇ ਚੱਲਦੇ ਹਾਂ, ਜਿਹੜੀਆਂ ਤਸਵੀਰਾਂ ਦੀ ਮੈਂ ਗੱਲ ਕਰ ਰਿਹਾ ਸੀ, ਤਸਵੀਰਾਂ ਦੇ ਰਾਹੀਂ ਅਸੀਂ ਤੁਹਾਨੂੰ ਦੱਸੀਏ, ਕਿਉਂਕਿ ਇੰਡੀਅਨ ਏਅਰ ਫੋਰਸ ਨੇ ਕੁਝ ਤਸਵੀਰਾਂ ਜਾਰੀ ਕੀਤੀਆਂ ਨੇ, ਕਿਉਂਕਿ ਵਾਰ-ਵਾਰ ਇਹ ਸਵਾਲ ਉੱਠ ਰਿਹਾ ਸੀ ਕਿ ਇੰਡੀਅਨ ਏਅਰ ਫੋਰਸ ਤਾਂ ਦਾਅਵਾ ਕਰ ਰਹੀ ਹੈ ਕਿ ਪਾਕਿਸਤਾਨ ਦੇ ਜੋ ਅਹਿਮ ਏਅਰਬੇਸ ਨੇ ਉਹਨਾਂ ਨੂੰ ਅਸੀਂ ਨਿਸ਼ਾਨਾ ਬਣਾਇਆ, ਪਰ ਸਬੂਤ ਮੰਗ ਰਹੇ ਸੀ ਬਹੁਤ ਬਹੁਤ ਸਾਰੇ ਲੋਕ, ਤਾਂ ਸਬੂਤ ਵੀ ਸਾਹਮਣੇ ਆ ਗਿਆ। ਇੱਕ ਇੱਕ ਕਰਕੇ ਤੁਹਾਨੂੰ ਦਿਖਾਈਏ, 6 ਏਅਰਬੇਸ ਦੀ ਅਸੀਂ ਤਸਵੀਰਾਂ ਦਿਖਾਵਾਂਗੇ ਬਿਫੋਰ ਤੇ ਆਫਟਰ। ਉਸ ਤੋਂ ਬਾਅਦ ਤੁਸੀਂ ਆਪ ਤੈਅ ਕਰਨਾ ਹੈ ਕਿ ਇਹ ਜੋ ਇੰਡੀਅਨ ਏਅਰ ਫੋਰਸ ਨੇ ਕਮਾਲ ਕੀਤਾ ਹੈ, ਇੰਡੀਅਨ ਏਅਰ ਫੋਰਸ ਨੇ ਆਪਣੀ ਬਹਾਦਰੀ ਦਿਖਾਈ ਹੈ, ਉਸ ਦਾ ਸਬੂਤ ਤੁਹਾਨੂੰ ਦਿਖਾਉਂਦੇ ਹਾਂ। ਸਭ ਤੋਂ ਪਹਿਲਾ ਜਿਹੜਾ ਸਬੂਤ ਹੈ, ਉਹ ਇਹ ਹੈ ਕਿ ਤੁਸੀਂ ਦੇਖੋਗੇ ਆਪਣੀ ਸਕਰੀਨ ਤੇ, ਇਹ ਪਾਕਿਸਤਾਨ ਦਾ ਏਅਰਬੇਸ ਹੈ ਭੋਲਾਰੀ। 27 ਅਪ੍ਰੈਲ ਨੂੰ ਇਸ ਦੀ ਕਿਸ ਤਰ੍ਹਾਂ ਸਿਚੁਏਸ਼ਨ ਸੀ, ਸਾਫ ਸੁਥਰਾ, ਸ਼ਾਂਤ। ਉਸ ਤੋਂ ਬਾਅਦ 11 ਮਈ, ਕਿਉਂਕਿ 10 ਮਈ ਨੂੰ ਸੀਜ਼ਫਾਇਰ ਹੋ ਗਿਆ, ਉਸ ਤੋਂ ਬਾਅਦ 11 ਮਈ ਨੂੰ ਜੋ ਤਸਵੀਰ ਜਾਰੀ ਕੀਤੀ ਇੰਡੀਅਨ ਏਅਰ ਫੋਰਸ ਨੇ, ਉਹ ਦੇਖਣ ਵਾਲੀ ਹੈ ਕਿ ਇੰਡੀਅਨ ਏਅਰ ਫੋਰਸ ਨੇ ਇੱਥੇ ਕਿੰਨਾ ਨੁਕਸਾਨ ਕੀਤਾ। ਤਾਂ ਤੁਹਾਨੂੰ ਜ਼ੂਮ ਕਰਕੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ 27 ਅਪ੍ਰੈਲ ਤੋਂ ਬਾਅਦ ਜੋ 11 ਮਈ ਦੀ ਤਸਵੀਰ ਬਣਦੀ, ਉਹ ਕੀ ਬਣਦੀ ਹੈ। ਬਿਫੋਰ ਤੇ ਆਫਟਰ ਤੁਸੀਂ ਆ ਜਾਓ। ਇਹ ਹੈ ਹੁਣ 11 ਮਈ ਦੀ ਤਸਵੀਰ। ਜਿਵੇਂ ਇਸ ਏਅਰਬੇਸ ਨੂੰ ਨਿਸ਼ਾਨਾ ਬਣਾਇਆ ਭਾਰਤੀ ਫੌਜਾਂ ਨੇ, ਖਾਸ ਕਰ ਭਾਰਤੀ ਏਅਰ ਫੋਰਸ ਨੇ, ਉਸ ਦਾ ਨਿਸ਼ਾਨਾ ਇਹੀ ਬਣਿਆ ਕਿ ਇੱਥੇ ਪਹਿਲਾਂ ਵਰਗੀ ਸਥਿਤੀ ਨਹੀਂ ਰਹੀ, ਬਲਾਸਟ ਹੋਇਆ, ਕਿਉਂਕਿ ਇਹ ਸੈਟੇਲਾਈਟ ਤਸਵੀਰਾਂ ਨੇ। ਜੋ ਤੁਹਾਨੂੰ ਨੁਕਸਾਨ ਇਹ ਸੈਟੇਲਾਈਟ ਦੇ ਥਰੂ ਘੱਟ ਦਿਖ ਰਿਹਾ ਹੋਏਗਾ, ਪਰ ਜ਼ਮੀਨ ਤੇ ਇਹਦਾ ਅਸਰ ਬਹੁਤ ਜ਼ਿਆਦਾ ਹੋਏਗਾ। ਤੇ ਸਿੱਧਾ ਪਾਕਿਸਤਾਨ ਦਾ ਭੋਲਾਰੀ ਜੋ ਏਅਰਬੇਸ ਹੈ, ਉਸ ਨੂੰ ਸਾਡੀਆਂ ਫੌਜਾਂ ਨੇ ਨਿਸ਼ਾਨਾ ਬਣਾਇਆ ਵਿਦ ਸਬੂਤ। ਸਬੂਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਤੋਂ ਮੁਨਕਰ ਹੈ ਪਾਕਿਸਤਾਨ। ਅਗਲੀ ਤਸਵੀਰ ਤੇ ਆ ਜਾਂਦੇ ਹਾਂ ਅਸੀਂ। ਅਗਲੀ ਤਸਵੀਰ ਹੈ ਜੈਕਬਾਬਾਦ ਪਾਕਿਸਤਾਨ ਏਅਰਬੇਸ ਦੀ। ਜੈਕਬਾਬਾਦ ਪਾਕਿਸਤਾਨ ਦਾ ਏਅਰਬੇਸ ਹੈ, ਬਹੁਤ ਹੀ ਮਹੱਤਵਪੂਰਨ ਏਅਰਬੇਸ ਹੈ। ਹਮਲੇ ਤੋਂ ਪਹਿਲਾਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ 27 ਅਪ੍ਰੈਲ ਦੀ। ਉਸ ਤੋਂ ਬਾਅਦ, ਮਾਫ ਕਰਨਾ, 30 ਅਪ੍ਰੈਲ, 30 ਅਪ੍ਰੈਲ 2025 ਦੀ ਇਹ ਤਸਵੀਰ ਹੈ ਹਮਲੇ ਤੋਂ ਪਹਿਲਾਂ ਦੀ, ਤੇ ਹਮਲੇ ਤੋਂ ਬਾਅਦ ਦੀ ਤਸਵੀਰ ਅਸੀਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਹਮਲੇ ਤੋਂ ਬਾਅਦ 11 ਮਈ ਨੂੰ ਕਿਸ ਤਰ੍ਹਾਂ ਦੀ ਤਸਵੀਰ ਬਣਦੀ ਹੈ, ਕਿਉਂਕਿ 10 ਮਈ ਨੂੰ ਸੀਜ਼ਫਾਇਰ ਤੋਂ ਬਾਅਦ ਅਗਲੀ ਤਸਵੀਰ ਜਾਰੀ ਕੀਤੀ ਗਈ ਸੀ ਏਅਰ ਫੋਰਸ ਵੱਲੋਂ। ਤਾਂ ਤੁਸੀਂ ਇਹ ਦੇਖੋ ਕਿ ਪਹਿਲਾਂ ਤੁਸੀਂ ਤਸਵੀਰ ਦੇਖੀ 30 ਅਪ੍ਰੈਲ ਦੀ ਤੇ ਹੁਣ ਤੁਸੀਂ ਦੇਖੋ ਤਸਵੀਰ 11 ਮਈ ਦੀ ਜੋ ਜਾਰੀ ਕੀਤੀ ਗਈ, ਜਿਸ ਦੇ ਵਿੱਚ ਜਦੋਂ ਨੁਕਸਾਨ ਪਹੁੰਚਾਇਆ ਗਿਆ ਤਾਂ ਨੁਕਸਾਨ ਤੋਂ ਬਾਅਦ ਉੱਥੇ ਦਾ ਕੀ ਸਥਿਤੀ ਹੈ। ਇਹ ਯਾਦ ਰੱਖਣਾ ਕਿ ਇਹ ਸੈਟੇਲਾਈਟ ਤਸਵੀਰਾਂ ਨੇ, ਦੇਖਣ ਨੂੰ ਫੋਟੋ ਵਰਗੀਆਂ ਲੱਗਦੀਆਂ ਨੇ, ਪਰ ਇਹ ਬਹੁਤ ਉੱਪਰੋਂ ਤਸਵੀਰਾਂ ਲਈਆਂ ਗਈਆਂ ਨੇ, ਜ਼ਮੀਨ ਤੇ ਇਸ ਦਾ ਨੁਕਸਾਨ ਬਹੁਤ ਜ਼ਿਆਦਾ ਹੈ। ਇਹ ਵੀ ਸਬੂਤ ਦੇ ਨਾਲ ਇੰਡੀਅਨ ਏਅਰ ਫੋਰਸ ਨੇ ਲੋਕਾਂ ਦੇ ਸਾਹਮਣੇ ਰੱਖਿਆ। ਅਗਲੀ ਤਸਵੀਰ ਤੁਹਾਨੂੰ ਦਿਖਾਈਏ, ਕਿਉਂਕਿ 6 ਏਅਰਬੇਸ ਦੀ ਅਸੀਂ ਗੱਲ ਕਰ ਰਹੇ ਹਾਂ, ਤਾਂ 6 ਏਅਰਬੇਸ ਦੇ ਵਿੱਚੋਂ ਇਹ ਦੋ ਏਅਰਬੇਸ ਅਸੀਂ ਤੁਹਾਨੂੰ ਦੱਸ ਦਿੱਤੇ ਕਿ ਪਾਕਿਸਤਾਨ ਦੇ ਵਿੱਚ ਸਥਿਤ ਇਹਨਾਂ ਏਅਰਬੇਸਿਸ ਦੇ ਉੱਪਰ ਭਾਰਤ ਨੇ ਕਿੰਨਾ ਨੁਕਸਾਨ ਕੀਤਾ। ਅਗਲੀ ਗੱਲ ਹੈ ਸੁਕੂਰ ਏਅਰਬੇਸ। ਪਾਕਿਸਤਾਨ ਦਾ ਸੁਕੂਰ ਏਅਰਬੇਸ ਹੈ। 3 ਮਈ ਨੂੰ ਤਸਵੀਰ ਤੁਸੀਂ ਦੇਖੋ ਤੇ 10 ਮਈ ਦੀ ਤਸਵੀਰ ਜਾਰੀ ਕੀਤੀ ਏਅਰਫੋਰਸ ਨੇ। ਆਲੇ ਦੁਆਲੇ ਜਿੱਥੇ ਵੀ ਏਅਰਬੇਸ ਹੈ, ਜਿੱਥੇ ਪੱਟੀਆਂ ਨੇ, ਉਸ ਨੂੰ ਬਹੁਤ ਵੱਡੀ ਪੱਧਰ ਤੇ ਨੁਕਸਾਨ ਪਹੁੰਚਾਇਆ ਗਿਆ ਹੈ। ਯਾਨੀ ਕਿ ਕਿਸੇ ਏਅਰਬੇਸ ਦੇ ਉੱਪਰ ਕੋਈ ਮਿਜ਼ਾਈਲ ਅਟੈਕ ਹੋ ਜਾਵੇ ਜਾਂ ਕੋਈ ਹਮਲਾ ਹੋ ਜਾਵੇ, ਤੁਸੀਂ ਦੇਖੋ ਕਿ ਇੱਕ ਕੋਈ ਕਾਰਨੁਮਾ ਚੀਜ਼ ਹੈ ਤੇ ਇਸ ਏਅਰਬੇਸ ਦਾ ਇੱਕ ਪਾਸਾ ਬੁਰੀ ਤਰ੍ਹਾਂ ਸੜ ਚੁੱਕਾ ਹੈ ਤੇ ਇਸ ਦੇ ਜੋ ਉੱਪਰਲੇ ਪਾਸੇ ਇਸ ਦੇ ਵੀ ਨੁਕਸਾਨ ਪਹੁੰਚਿਆ ਹੈ। ਤਾਂ ਇਸ ਤੋਂ ਪਾਕਿਸਤਾਨ ਮੁਨਕਰ ਨਹੀਂ ਹੋ ਸਕਦਾ, ਕਿਉਂਕਿ ਸੈਟੇਲਾਈਟ ਝੂਠ ਨਹੀਂ ਬੋਲੇਗੀ। ਸੈਟੇਲਾਈਟ ਦੋਹਾਂ ਮੁਲਕਾਂ ਦੇ ਉੱਪਰ ਬਰਾਬਰ ਤੌਰ ਤੇ ਨਜ਼ਰ ਰੱਖਦੀ ਹੈ। ਤਾਂ ਇਹ ਤੁਹਾਨੂੰ ਦਿਖਾਇਆ ਸੁਕੂਰ ਏਅਰਬੇਸ ਦੀ, ਇਹ ਤੀਜੀ ਤਸਵੀਰ ਸੀ। ਅਗਲੀ ਗੱਲ ਨੂਰ ਖਾਨ ਏਅਰਬੇਸ, ਬਹੁਤ ਹੀ ਇੰਪੋਰਟੈਂਟ ਨੂਰ ਖਾਨ ਏਅਰਬੇਸ ਹੈ, ਜੋ ਚਕਲਾਲਾ ਪਾਕਿਸਤਾਨ ਦੇ ਵਿੱਚ ਪੈਂਦਾ ਹੈ। 25 ਅਪ੍ਰੈਲ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਬਿਲਕੁਲ ਸਾਫ਼ ਸੁਥਰੀ ਤਸਵੀਰ ਹੈ। ਪਰ ਨਾਲ ਹੀ 10 ਮਈ ਦੀ ਤਸਵੀਰ ਤੇ ਆ ਜਾਂਦੇ ਹਾਂ ਅਸੀਂ। ਉੱਥੇ ਤੁਸੀਂ ਦੇਖੋ ਕਿ ਕਿਸ ਹਿਸਾਬ ਨਾਲ ਬੰਬਾਰਡਮੈਂਟ ਕੀਤੀ ਗਈ ਭਾਰਤੀ ਫੌਜਾਂ ਵੱਲੋਂ ਤੇ ਇਹਨਾਂ ਫੌਜਾਂ ਵੱਲੋਂ ਜੋ ਨੁਕਸਾਨ ਕੀਤਾ ਗਿਆ, ਉਹ ਤੁਸੀਂ ਦੇਖ ਸਕਦੇ ਹੋ, ਜੋ ਬਿਲਕੁਲ ਸਕਰੀਨ ਦੇ ਵਿਚਾਲੇ ਹੈ। ਜਦੋਂ ਇੱਥੇ ਕਾਲਾ ਧੂੰਆਂ ਤੇ ਕਾਲਾ ਨਿਸ਼ਾਨ ਦਿਖ ਰਿਹਾ, ਇਹ ਉਹੀ ਹੈ ਜਿਸ ਨੂੰ ਸਾਡੀਆਂ ਫੌਜਾਂ ਨੇ ਨਿਸ਼ਾਨਾ ਬਣਾਇਆ। ਇਹ ਹੈ ਨੂਰ ਖਾਨ ਏਅਰਬੇਸ, ਚਕਲਾਲਾ, ਪਾਕਿਸਤਾਨ ਦੇ ਵਿੱਚ। ਚੌਥਾ ਅਸੀਂ ਤੁਹਾਨੂੰ ਦਿਖਾਇਆ। ਹੁਣ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ ਪੰਜਵਾਂ ਏਅਰਬੇਸ, ਜਿਸ ਬਾਰੇ ਪਾਕਿਸਤਾਨ ਕਹਿੰਦਾ ਸੀ ਕਿ ਇਸ ਨੂੰ ਤਾਂ ਨਿਸ਼ਾਨਾ ਬਣਾਇਆ ਹੀ ਨਹੀਂ। ਇਹ ਹੈ 10 ਮਈ ਦੀ ਤਸਵੀਰ, ਰਹੀਮ ਯਾਰ ਖਾਨ ਏਅਰਬੇਸ, ਪਾਕਿਸਤਾਨ, 10 ਮਈ 2025। ਬਿਲਕੁਲ ਰਨਵੇ ਬਿਲਕੁਲ ਸਾਫ਼ ਸੁਥਰਾ। ਪਰ 10 ਮਈ 2025 ਨੂੰ ਤੁਸੀਂ ਦੇਖੋਗੇ, 2025 ਹਮਲੇ ਤੋਂ ਬਾਅਦ ਦੀ ਤਸਵੀਰ ਇਹ ਹੈ। ਹਮਲੇ ਤੋਂ ਬਾਅਦ ਦੀ ਤਸਵੀਰ ਕੀ ਹੈ ਕਿ ਇਹ ਜੋ ਰਨਵੇ ਦੀ ਪੱਟੀ ਹੈ, ਇਸ ਨੂੰ ਪੂਰੀ ਤਰ੍ਹਾਂ ਨਾ ਜੋ ਜਹਾਜ਼ ਏਅਰ ਇੱਥੋਂ ਟੇਕ ਆਫ ਜਾਂ ਲੈਂਡ ਕਰਦੇ ਨੇ, ਉਸ ਤੋਂ ਉਹਨਾਂ ਦੀ ਵਰਤੋਂ ਤੋਂ ਇਹ ਬਿਲਕੁਲ ਖਰਾਬ ਕਰ ਦਿੱਤਾ ਗਿਆ, ਕਿਉਂਕਿ ਇੱਥੇ ਕੋਈ ਨਾ ਜਹਾਜ਼ ਹੁਣ ਲੈਂਡ ਕਰ ਸਕੇਗਾ, ਨਾ ਹੀ ਇੱਥੋਂ ਟੇਕ ਆਫ ਕਰ ਸਕੇਗਾ। ਤਾਂ ਇਹ ਵੱਡਾ ਨੁਕਸਾਨ ਹੁੰਦਾ ਕਿਸੇ ਵੀ ਏਅਰਬੇਸ ਦੀ ਜੋ ਹਵਾਈ ਪੱਟੀ ਹੈ, ਉਸ ਨੂੰ ਬਰਬਾਦ ਕਰ ਦੇਣਾ, ਉਸ ਨੂੰ ਨੁਕਸਾਨ ਪਹੁੰਚਾਉਣਾ। ਤਾਂ ਇਹ ਬੇਹੱਦ ਅਹਿਮ ਤਸਵੀਰ ਅਸੀਂ ਤੁਹਾਨੂੰ ਦਿਖਾਈ। ਅਗਲੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਸਰਗੋਧਾ ਏਅਰਬੇਸ, ਪਾਕਿਸਤਾਨ, 30 ਅਪ੍ਰੈਲ ਦੀ ਤਸਵੀਰ 2025। 30 ਅਪ੍ਰੈਲ 2025 ਤਸਵੀਰ ਬਿਲਕੁਲ ਤੁਸੀਂ ਨਾਰਮਲ ਦੇਖ ਰਹੇ ਹੋ। ਉਸ ਤੋਂ ਬਾਅਦ ਹਮਲੇ ਤੋਂ ਬਾਅਦ ਦੀ ਤਸਵੀਰ ਹੈ। ਸਟਰਕਚਰ ਦੇ ਵਿੱਚ ਕਾਫੀ ਚੇਂਜਸ ਤੁਹਾਨੂੰ ਦਿਖਣਗੀਆਂ, ਜਿੱਥੇ ਸਾਡੀਆਂ ਫੌਜਾਂ ਨੇ ਆਪਣਾ ਹਮਲਾ ਕੀਤਾ। ਤੇ ਇਹ ਜੋ ਤੁਸੀਂ ਰਨਵੇ ਦੇਖ ਰਹੇ ਹੋ, ਇਹ ਰਨਵੇ ਕਿਸ ਤਰ੍ਹਾਂ ਨੁਕਸਾਨਿਆ ਗਿਆ ਹੈ। ਤਾਂ ਇਹ ਰਨਵੇ ਵੀ ਬਿਲਕੁਲ ਫੰਕਸ਼ਨਲ ਨਹੀਂ ਹੋਏਗਾ, ਕਿਉਂਕਿ ਕਾਫੀ ਦਿਨਾਂ ਤੱਕ, ਕਿਉਂਕਿ ਇਸ ਦੀ ਮੁਰੰਮਤ ਕੀਤੀ ਜਾਏਗੀ ਤਾਂ ਹੀ, ਕਿਉਂਕਿ ਇਹ ਕੋਈ ਆਮ ਸੜਕ ਨਹੀਂ ਹੈ। ਇੱਥੋਂ ਹਵਾਈ ਜਹਾਜ਼ ਨੇ ਲੈਂਡ ਕਰਨਾ ਹੈ ਤੇ ਹਵਾਈ ਜਹਾਜ਼ ਨੇ ਟੇਕ ਆਫ ਇੱਥੋਂ ਕਰਨਾ ਹੁੰਦਾ। ਤਾਂ ਪਾਕਿਸਤਾਨ ਜਿਸ ਗੱਲ ਦੀ ਹਾਮੀ ਭਰ ਰਿਹਾ ਸੀ ਕਿ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਅਸੀਂ ਭਾਰਤੀ ਫੌਜਾਂ ਨੂੰ ਪਿੱਛੇ ਧੱਕ ਦਿੱਤਾ, ਤਸਵੀਰਾਂ ਦੇ ਰਾਹੀਂ ਅਸੀਂ ਤੁਹਾਨੂੰ ਦਿਖਾਇਆ ਤੇ ਉਸ ਦਾ ਬਿਆਨ ਵੀ ਸੁਣਾਇਆ ਕਿ ਪਾਕਿਸਤਾਨ ਭਾਵੇਂ ਸੀਜ਼ ਫਾਇਰ ਤੇ ਮੰਨ ਗਿਆ ਹੈ, ਪਰ ਜ਼ੁਬਾਨੀ ਸੀਜ਼ ਫਾਇਰ ਨਹੀਂ ਹੈ, ਜ਼ੁਬਾਨ ਤੇ ਜੰਗ ਹਜੇ ਵੀ ਜਾਰੀ ਹੈ। ਇਹ ਜੰਗ ਅਸੀਂ ਇਹ ਉਮੀਦ ਕਰਾਂਗੇ ਕਿ ਇਹ ਜੰਗ ਸ਼ਾਂਤ ਰਹੇ, ਕਿਉਂਕਿ ਇਸ ਦਾ ਨੁਕਸਾਨ ਆਮ ਲੋਕਾਂ ਨੂੰ ਹੁੰਦਾ, ਚਾਹੇ ਇਸ ਪਾਸੇ ਦੇ ਹੋਣ, ਚਾਹੇ ਉਸ ਪਾਸੇ ਦੇ ਹੋਣ। ਪਰ ਜੇਕਰ ਦੁਸ਼ਮਣ ਚੜ੍ਹ ਕੇ ਆਵੇ ਤਾਂ ਉਸ ਨੂੰ ਜਵਾਬ ਦੇਣਾ ਵੀ ਜ਼ਰੂਰੀ ਹੋ ਜਾਂਦਾ ਹੈ।